ਬਰਤਾਨੀਆ ਦੀ ਸੰਸਦ ਦੇ ਵਿੱਚ ਇੱਕ ਵਾਰ ਫੇਰ ਸਾਰਾਗੜ੍ਹੀ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਇਕੱਤਰਤਾ ਹੋ ਰਹੀ ਹੈ ਤੇ ਅੱਜ ਵਿਸ਼ੇਸ਼ ਸਮਾਗਮ ਜਿਹੜਾ ਉਹ ਉਲੀਕਿਆ ਗਿਆ। ਬਰਤਾਨੀਆ ਦੀ ਸੰਸਦ ਦੇ ਵਿੱਚ ਸਾਰਾਗੜ੍ਹੀ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਜਿਹੜੀ ਆ ਉਹ ਦੇਣ ਲੱਗੇ ਤੇ ਪੰਜਾਬੀ ਭਾਸ਼ਾ ਚੇਤਨਾ ਬੋਰਡ ਦੇ ਵੱਲੋਂ ਇਸ ਦੇ ਨੂੰ ਉਲੀਕਣ ਦੇ ਲਈ ਵਿਸ਼ੇਸ਼ ਜਿਹੜਾ ਉਹ ਯੋਗਦਾਨ ਪਾਇਆ ਗਿਆ। ਤੇ ਆਓ ਵੇਖਦੇ ਹਾਂ ਸਮਾਗਮ ਦੀਆਂ ਮੁੱਖ ਝਲਕੀਆਂ। ਭਕਨਾ ਸਾਹਿਬ, ਅ, ਕੀ ਕਹੋਗੇ ਤੁਸੀਂ ਅੱਜ ਦਾ ਜਿਹੜਾ ਇਵੈਂਟ ਕਿਸ ਤਰ੍ਹਾਂ ਤੁਹਾਡੇ ਇਹ ਆਇਆ ਵੀ ਅਸੀਂ ਇੱਕ ਵਾਰ ਫੇਰ ਸ਼ਰਧਾਂਜਲੀ ਭੇਟ ਕਰੀਏ ਪਾਰਲੀਮੈਂਟ ਦੇ ਵਿੱਚ ਖਾਸ ਤੌਰ ਤੇ?
ਸਰਦਾਰ ਮਨਪ੍ਰੀਤ ਸਿੰਘ ਬਦਨੀ ਕਲਾਂ ਜੀ, ਤੁਹਾਡਾ ਤੇ ਅਜੀਤ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਆ। ਤੇ ਇੱਕ ਸੌ ਸਤਾਈ ਸਾਲ ਪਹਿਲਾਂ ਅੱਜ ਤੋਂ ਸਾਰਾਗੜ੍ਹੀ ਅ, ਜਿਹੜਾ ਕਿਲ੍ਹਾ ਵਾ, ਉਹਦੇ ਵਿੱਚ ਇੱਕੀ ਸਿੰਘਾਂ ਨੇ ਅ, ਦਸ ਹਜ਼ਾਰ ਤੋਂ ਵੱਧ ਅਫਗਾਨੀਆਂ ਨਾਲ ਲੜ ਕੇ ਸ਼ਹੀਦੀ ਪਾਈ ਸੀਗੀ ਤੇ ਇਹ ਇੱਕ ਬੜੀ ਵੱਡੀ ਘਟਨਾ ਸੀ, ਕਿਉਂਕਿ ਜੇ ਆਪਾਂ ਉੱਨੀ ਸੌ ਇਕਹੱਤਰ ਬੰਗਲਾਦੇਸ਼ ਦਾ ਦੇਖੀਏ ਤਾਂ ਉੱਥੇ ਤਰਾਨਵੇਂ ਹਜ਼ਾਰ ਪਾਕਿਸਤਾਨੀ ਫੌਜ ਦੇ ਸਿਪਾਹੀਆਂ ਨੇ, ਜਿਹੜੇ ਹਥਿਆਰਬੰਦ ਸੀਗੇ, ਉਹਨਾਂ ਨੇ ਆਤਮ ਸਮਰਪਣ ਕੀਤਾ ਸੀਗਾ, ਪਰ ਇੱਕੀ ਸਿੰਘਾਂ ਨੇ ਆਤਮ ਸਮਰਪਣ ਨਹੀਂ ਕੀਤਾ। ਅਗਲੇ ਬੰਨੇ ਦਸ ਹਜ਼ਾਰ ਖੜਾ ਸੀਗਾ ਤੇ ਉਹਨਾਂ ਨੇ ਲੜ ਕੇ ਸ਼ਹੀਦੀ ਪਾਈ। ਤੇ ਜਿਹੜਾ ਪੰਜਾਬੀ ਭਾਸ਼ਾ ਚੇਤਨਾ ਬੋਰਡ ਵੱਲੋਂ ਇਹ ਅ, ਪ੍ਰੋਗਰਾਮ ਨੂੰ ਅ, ਪਾਰਲੀਮੈਂਟ ਦੇ ਚਰਚਲ ਹਾਲ ਦੇ ਵਿੱਚ ਇਸ ਵਾਰੀ ਕਰਵਾਉਣਾ ਇਸ ਕਰਕੇ ਜ਼ਰੂਰੀ ਸੀਗਾ ਕਿਉਂਕਿ ਉਹਨਾਂ ਸੂਰਮਿਆਂ ਦੀ ਜਿਹੜੀ ਅ, ਮਾਂ ਬੋਲੀ ਸੀਗੀ ਨਾ, ਉਹ ਪੰਜਾਬੀ ਸੀਗੀ ਤੇ ਪੰਜਾਬੀ ਬੋਲੀ ਨੂੰ ਆਪਾਂ ਯੂਕੇ ਦੇ ਮੇਨ ਸਟ੍ਰੀਮ ਸਾਰੇ ਸਕੂਲਾਂ ਵਿੱਚ as a optional second language ਪੜ੍ਹਾਈ ਸ਼ੁਰੂ ਕਰਾਉਣ ਵਾਸਤੇ ਆਪਾਂ ਯਤਨ ਕਰ ਰਹੇ ਹਾਂ। ਤੇ ਇਸ ਕਰਕੇ ਇਹ ਇਵੈਂਟ ਕਰਵਾ ਕੇ ਆਪਾਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਸੂਰਮਿਆਂ ਨੇ, ਡੇਢ ਲੱਖ ਤੋਂ ਵੱਧ ਸੂਰਮਿਆਂ ਨੇ World War one, World War two, Saragarhi ਜਾਂ ਹੋਰ ਥਾਵਾਂ ਤੇ ਸ਼ਹੀਦੀਆਂ ਪਾਈਆਂ, ਉਹਨਾਂ ਚੋਂ ਬਹੁਤਿਆਂ ਦੀ ਪੰਜਾਬੀ ਜਿਹੜੀ ਆ, ਅ, ਬਹੁਤਿਆਂ ਦੀ ਬੋਲੀ ਪੰਜਾਬੀ ਸੀਗੀ ਤੇ ਹੋਰ ਜਿਹੜੇ ਸੀਗੇ ਉਹਨਾਂ ਦੀਆਂ ਭਾਰਤੀ ਭਾਸ਼ਾਵਾਂ ਸੀਗੀਆਂ। ਤੇ ਆਪਾਂ ਇਹ ਅ, ਦੱਸਣਾ ਚਾਹੁੰਦੇ ਹਾਂ ਕਿ ਪੰਜਾਬੀ ਬੋਲੀ ਨੂੰ ਤੇ ਹੋਰ ਭਾਰਤੀ ਭਾਸ਼ਾਵਾਂ ਨੂੰ ਜਿਹੜਾ ਵਾ ਉਹ ਯੂਕੇ ਦੇ ਸਕੂਲਾਂ ਦੇ ਵਿੱਚ ਘੱਟ ਤੋਂ ਘੱਟ as a second language optional ਜਿਹੜਾ ਉਹ ਪੜ੍ਹਾਇਆ ਜਾਣਾ ਚਾਹੀਦਾ। ਤੇ ਅ, ਜਿਹੜਾ ਇਹ ਇਵੈਂਟ ਹੈ, ਇਸ ਕਰਕੇ ਵੀ ਜ਼ਰੂਰੀ ਆ ਕਿਉਂਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇਹ ਡਿਨਰ ਹੁੰਦਾ ਸੀਗਾ, ਹੋਰ ਅ, ਇੱਥੇ ਇਵੈਂਟ ਹੋਏ ਨੇ, ਲੇਕਿਨ ਡਿਨਰ ਜਿਹੜਾ ਵਾ ਉੱਨੀ ਸੌ ਸੰਤਾਲੀ ਤੋਂ ਬਾਅਦ ਇਹ ਪਹਿਲੀ ਵਾਰੀ ਹੋ ਰਿਹਾ ਤੇ ਮੈਨੂੰ ਬੜਾ ਮਾਣ ਆ ਤੇ ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਕਿ ਮੈਂ ਇਹ ਇਵੈਂਟ ਨੂੰ ਦੁਬਾਰਾ ਸਟਾਰਟ ਕਰਨ ਦਾ ਹਿੱਸਾ ਬਣਿਆ ਜੀ।
ਜਸ਼ਨ ਜੀ, ਥੋੜ੍ਹਾ ਜਿਹਾ ਸੰਖੇਪ ਦੇ ਵਿੱਚ ਤੁਸੀਂ ਦੱਸੋ ਵੀ ਤੁਸੀਂ ਸਾਰਾਗੜ੍ਹੀ ਦੀ ਇਸ ਯਾਦਗਾਰ ਨੂੰ ਕਾਇਮ ਰੱਖਣ ਨੂੰ, ਯਾਦ ਨੂੰ ਕੀ ਕੀ ਕੁਛ ਕੀ ਕਰ ਰਹੇ?
ਜੀ ਜੀ ਹਾਂਜੀ, ਸਾਰਾਗੜ੍ਹੀ ਦੀ ਯਾਦ ਨੂੰ ਕਾਇਮ ਰੱਖਣ ਵਾਸਤੇ ਬਤਾਲੀ ਸਾਲ, ਉੱਨੀ ਸੌ ਬਿਆਸੀ ਤੋਂ ਅੰਮ੍ਰਿਤਸਰ ਤੋਂ ਮੈਂ ਇਹਦਾ ਕੰਮ ਸ਼ੁਰੂ ਕੀਤਾ ਸੀ। ਫਿਰ ਹੌਲੀ ਹੌਲੀ ਇਹਦਾ ਪ੍ਰਚਾਰ ਅੰਮ੍ਰਿਤਸਰ 'ਚ ਹੋਇਆ, ਪੰਜਾਬ, ਇੰਡੀਆ ਲੈਵਲ ਤੇ ਗਿਆ, ਅੱਜ ਇੰਟਰਨੈਸ਼ਨਲ ਲੈਵਲ ਤੇ ਇਹਦਾ ਹੋ ਚੁੱਕਾ ਹੈ। ਅੰਮ੍ਰਿਤਸਰ 'ਚ ਹੀ ਗੁਰਦੁਆਰਾ ਸਾਰਾਗੜ੍ਹੀ ਸਾਹਿਬ, ਜਿਹੜਾ ਅਪ੍ਰੈਲ ਉੱਨੀ ਸੌ ਇੱਕ ਦੋ ਵਿੱਚ ਬਣਾਇਆ ਗਿਆ ਸੀ, ਉਸ ਦੀ ਦੇਖਭਾਲ ਕੀਤੀ, ਹਰ ਸਾਲ ਕੀਰਤਨ ਦਰਬਾਰ ਕਰਾਏ, ਆਰਟੀਕਲਸ ਲਿਖੇ। ਫਿਰ ਐਸ ਜੀ ਪੀ ਸੀ ਨੇ ਉੱਨੀ ਸੌ ਪਚਾਨਵੇਂ ਛਿਆਨਵੇਂ 'ਚ ਇਹ ਕਿਹਾ ਵੀ ਸੌ ਸਾਲ ਆ ਰਿਹਾ, ਵੱਡੇ ਲੈਵਲ ਤੇ ਬਣਾਓ। ਫਿਰ ਉਹ ਸੇਵਾ ਮੇਰੇ ਕੋਲ ਆ ਗਈ। ਦਸ ਮਹੀਨਿਆਂ ਦੀ ਕੋਸ਼ਿਸ਼ ਦੇ ਨਾਲ ਅਸੀਂ ਇੱਕੀ ਦੇ ਇੱਕੀ ਪਰਿਵਾਰਾਂ ਦੇ ਡਿਸੈਂਡੈਂਟਸ ਲੱਭ ਲਏ, ਉਹਨਾਂ ਦੇ ਵੰਸ਼ਜ। ਅੱਜ ਸਾਰੀ ਦੁਨੀਆ 'ਚ ਉਹ ਪ੍ਰਚਾਰ ਹੋ ਰਿਹਾ ਹੈ। ਉਸ ਤੋਂ ਬਾਅਦ ਆਇਆ ਇਹਨਾਂ ਦੇ ਪੋਰਟਰੇਟ, ਕਿਸੇ ਕੋ ਕਿਸੇ ਕੋ ਪਿਕਚਰ ਨਹੀਂ ਸੀ। ਫਿਰ ਉਹਨਾਂ ਦੇ ਡਿਸੈਂਡੈਂਟਸ ਦੇ ਫੀਚਰਸ ਲੈ ਕੇ ਹੀ ਪੋਰਟਰੇਟ ਤਿਆਰ ਕੀਤੇ ਗਏ। ਅੱਜ ਦੁਨੀਆ ਦੀਆਂ ਛਪੰਜਾ ਗੈਲਰੀਆਂ 'ਚ ਉਹ ਸਥਾਪਿਤ ਹਨ। ਫਿਰ ਇੱਕੀ ਸਿੰਘ, ਮੈਂ ਕਹਾਂਗਾ ਇੱਕੀ ਸਿੰਘ ਅੱਜ ਵੀ ਹਨ ਤੇ ਉਹ ਮੈਨੂੰ ਗਾਈਡ ਕਰਦੇ ਹਨ ਕੰਮ ਜੋ ਵੀ ਕਰਨਾ ਹੁੰਦਾ, ਚੂਜ਼ਨ ਪਰਸਨ ਹੈਗਾ ਮੈਂ। ਉਸ ਤੋਂ ਬਾਅਦ ਗਾਈਡੈਂਸ ਇਹ ਆਈ ਸੀ ਵੀ ਓਰੀਜਨਲ ਬੈਟਲਫੀਲਡ ਨੂੰ ਸੰਭਾਲਣਾ, ਜਿਹੜੀ ਕਿ ਉੱਨੀ ਸੌ ਇੱਕ ਵਿੱਚ ਲੌਕਹਾਰਟ ਕਿਲੇ ਦੇ ਬੈਕ ਸਾਈਡ ਤੇ ਮੀਨਾਰ ਸੀ, ਉਹਨਾਂ ਨੇ ਤੋੜ ਦਿੱਤੀ ਸੀ। ਮੈਂ ਉਸ ਦੀ ਦੁਬਾਰਾ ਰਿਪੇਅਰ ਕਰਾਈ, ਇੱਕੀ ਸਿੱਖਾਂ ਦੇ ਉੱਤੇ ਨਾਮ ਲਿਖਾਏ ਇੰਗਲਿਸ਼, ਪੰਜਾਬੀ, ਉਰਦੂ ਦੇ ਵਿੱਚ, ਤੇ ਚੌਥੀ ਸਾਈਡ ਤੇ ਹੁਣ ਸਾਡੀ ਪਲੇ ਲੱਗੀ, "This side maintain by Saragarhi Foundation." ਪਿਛਲੇ ਸਾਲ ਪਾਕਿਸਤਾਨ ਦੀ ਆਰਮੀ ਨੇ ਤੇ ਉੱਥੋਂ ਦੀ ਸਰਕਾਰ ਨੇ, ਮੈਂ ਸੱਤਰ ਪਰਸੈਂਟ ਕਰਵਾ ਦਿੱਤਾ ਸੀ ਕੰਮ ਉਹ ਸਾਰਾਗੜ੍ਹੀ ਪਾਰਕ ਦਾ, ਬਾਕੀ ਕੰਮ ਉਹਨਾਂ ਨੇ ਕਰਵਾ ਕੇ ਉਹਨੂੰ ਹਿਸਟੋਰੀਕਲ ਸਾਈਟ ਡਿਕਲੇਅਰ ਕਰ ਦਿੱਤਾ ਹੈ। ਮੈਦਾਨੀ ਏਰੀਆ ਔਰ ਤੋਂ ਤਰਤਾਲੀ ਕਿਲੋਮੀਟਰ ਥੱਲੇ ਹੰਗੂ ਜਗ੍ਹਾ ਹੈ। ਉਸ ਜਗ੍ਹਾ ਤੇ ਅਸੀਂ ਲੋਕਲ ਸੰਗਤ ਦੇ ਸਹਿਯੋਗ ਦੇ ਨਾਲ ਪਹਿਲਾ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਰਾਗੜ੍ਹੀ ਸਿੰਘ ਸਭਾ ਸਥਾਪਿਤ ਕਰ ਦਿੱਤਾ ਹੈ। ਇਸ ਸਾਲ ਕਿਉਂਕਿ ਇੰਡੀਆ ਦੇ ਸਾਰੇ ਮੈਨੂੰ ਸ਼ਹੀਦ ਪਰਿਵਾਰ ਹੋਰ ਵੀ ਕਹਿੰਦੇ ਸੀ ਵੀ ਅਸੀਂ ਅਸਲ ਬੈਟਲਫੀਲਡ ਤੇ ਜਾਣਾ ਹੁਣ, ਪਰ ਪਾਕਿਸਤਾਨ ਸਰਕਾਰ ਇਹਨਾਂ ਨੂੰ ਵੀਜ਼ਾ ਨਹੀਂ ਦਿੰਦੀ। ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਂ ਅੰਮ੍ਰਿਤਸਰ ਦੇ ਵਿੱਚ ਗੋਲਡਨ ਗੇਟ ਦੇ ਨਾਲ ਸਰਕਾਰ ਨੇ ਮੈਨੂੰ ਜਗ੍ਹਾ ਦਿੱਤੀ ਹੈ। ਉਸ ਦੇ ਉੱਪਰ ਸਾਰਾਗੜ੍ਹੀ ਫਾਊਂਡੇਸ਼ਨ ਵੱਲੋਂ ਓਰੀਜਨਲ ਬੈਟਲਫੀਲਡ ਦੀ ਰੈਪਲੀਕਾ ਬਣਾਉਣੀ ਸ਼ੁਰੂ ਕਰ ਦਿੱਤੀ ਹੈ। ਫਰਵਰੀ ਦਾ ਕੰਮ ਚੱਲ ਰਿਹਾ ਹੈ। ਇਸ ਸਾਲ ਨਵੰਬਰ ਐਂਡ ਤੇ ਉਸ ਦੀ ਓਪਨਿੰਗ ਹੋਏਗੀ। British Army, American Army, Canadian Army, Australian Army ਤੇ ਇੰਡੀਅਨ ਆਰਮੀ ਇਕੱਠੀ ਉਸ ਦੀ ਇਨਾਗੁਰੇਸ਼ਨ ਕਰੇਗੀ।
ਤੁਸੀਂ ਸੰਤੋਖ ਸਿੰਘ ਜੀ ਦੱਸੋ ਕੁਛ ਆਪਣੇ ਬਾਰੇ। ਤੁਸੀਂ ਮੇਰਾ ਖਿਆਲ ਪਹਿਲੀ ਵਾਰ ਇੰਗਲੈਂਡ ਦੀ ਧਰਤੀ ਤੇ ਆਏ ਤੇ ਕੁਛ ਤੁਸੀਂ ਵੀ ਆਪਣੀਆਂ ਯਾਦਾਂ ਸਾਂਝੀਆਂ ਕਰੋ।
ਮੈਂ ਇਸ ਵਾਰ ਸਰਦਾਰ ਹਰਮੀਤ ਸਿੰਘ ਭਕਨਾ ਜੀ ਦੀ ਸਪਾਂਸਰ 'ਤੇ ਇੱਥੇ ਆਇਆ। ਇਹਨਾਂ ਨੇ ਪ੍ਰੋਗਰਾਮ 'ਤੇ ਇਨਵਾਈਟ ਕੀਤਾ ਅਤੇ ਇਹ ਪ੍ਰੋਗਰਾਮ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਿਆ ਅਤੇ ਜੋ ਆਪਣੇ ਪੰਜਾਬ ਵਿੱਚ ਵੀ ਮਨਾਇਆ ਜਾ ਰਿਹਾ, ਉਹ ਇੱਥੇ ਥੋੜ੍ਹਾ ਜ਼ਿਆਦਾ ਵਧੀਆ ਮਨਾਇਆ ਜਾ ਰਿਹਾ। ਮੈਂ ਇਹੀ ਚਾਹੁੰਦਾ ਵੀ ਇੱਥੋਂ ਦੇ ਜਿਹੜੇ ਹੈਗੇ ਐਮ ਪੀ ਵਗੈਰਾ, ਉਹਨਾਂ ਨੂੰ ਥੋੜ੍ਹਾ ਜਿਹਾ ਪੰਜਾਬ ਜਾਂ ਇੰਡੀਆ ਵਾਲਿਆਂ ਨੂੰ ਵੀ ਖਿੱਚਣਾ ਚਾਹੀਦਾ ਵੀ ਉਹ ਵੀ ਇਸ ਤਰ੍ਹਾਂ ਵਧੀਆ ਵੱਡੇ ਪੱਧਰ 'ਤੇ ਮਨਾਉਣ, ਤਾਂ ਜੋ ਇਹਨਾਂ ਇੱਕੀ ਸੂਰਬੀਰ ਸ਼ਹੀਦਾਂ ਦੀ ਕੁਰਬਾਨੀ ਸਾਰੀ ਦੁਨੀਆ 'ਚ ਮਸ਼ਹੂਰ ਹੋਵੇ ਤੇ ਸਾਰਿਆਂ ਨੂੰ ਇਹਦੇ ਬਾਰੇ ਪਤਾ ਲੱਗੇ। ਇੱਕ ਬੜੀ ਖੁਸ਼ੀ ਦੀ ਗੱਲ ਇਹ ਵੀ ਆ, ਮੈਂ ਪਹਿਲੀ ਵਾਰ ਇੰਡੀਆ ਤੋਂ ਆਇਆ, ਕਿਸੇ ਪਾਸੇ ਗਿਆ ਤਾਂ ਉਹ ਮੈਨੂੰ ਇੱਥੇ ਪਹਿਲੀ ਵਾਰ ਹੀ ਸਾਡੇ ਸਰਦਾਰ ਹਵਾਲਦਾਰ ਈਸਰ ਸਿੰਘ ਜੋ ਮੇਰੇ ਪੜਦਾਦਾ ਜੀ ਨੇ, ਉਹਨਾਂ ਦੀ ਬਰਸੀ ਲੈ ਲਈ, ਆਪਾਂ ਪੰਜਾਬੀ 'ਚ ਬਰਸੀ ਕਹਿ ਸਕਦੇ ਹਾਂ, ਬਰਸੀ 'ਤੇ ਸੱਦਿਆ ਗਿਆ। ਮੈਨੂੰ ਉਹ ਬੜੀ ਖੁਸ਼ੀ ਆ ਵੀ ਮੈਂ ਪਹਿਲੀ ਵਾਰ ਗਿਆ ਤੇ ਪਹਿਲੀ ਵਾਰੀ ਬਾਹਰ ਗਿਆ ਤਾਂ ਆਪਣੇ ਪੜਦਾਦਾ ਜੀ ਦੀ ਬਰਸੀ 'ਤੇ ਗਿਆ,
ਉਹ ਵੀ ਬਰਤਾਨੀਆ ਦੀ ਪਾਰਲੀਮੈਂਟ।
ਹਾਂ, ਉਹ ਵੀ ਬਰਤਾਨੀਆ ਦੀ ਪਾਰਲੀਮੈਂਟ 'ਚ। ਉਹ ਇਸ ਤੋਂ ਖੁਸ਼ੀ ਦੀ ਇਲਾਵਾ ਮੈਨੂੰ ਬਹੁਤ ਖੁਸ਼ੀ ਆ ਇਹ ਚੀਜ਼ ਦੀ ਵੀ ਮੈਂ ਪਹਿਲੀ ਵਾਰ ਇੰਡੀਆ ਤੋਂ ਬਾਹਰ ਗਿਆ, ਉਹ ਵੀ ਪਾਰਲੀਮੈਂਟ ਦੇ ਵਿੱਚ ਹੀ।
ਇੱਥੇ ਅਸੀਂ ਇਹ ਵੀ ਦੱਸਦੇ ਜਾਈਏ ਕਿ ਬਰਤਾਨੀਆ ਦੇ ਵਿੱਚ ਸਾਰਾਗੜ੍ਹੀ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਇੱਕ ਵਿੰਡਸਫੀਲਡ ਦੇ ਵਿੱਚ ਜਿਹੜੇ ਆ ਉਹ ਯਾਦਗਾਰ ਜਿਹੜੀ ਸਥਾਪਿਤ ਕੀਤੀ ਗਈ ਆ। ਇਸੇ ਤਰ੍ਹਾਂ ਹੀ ਸਰਦਾਰ ਈਸ਼ਰ ਸਿੰਘ ਹੁਣਾਂ ਦਾ ਇੱਕ ਜਿਹੜਾ ਬੁੱਤ ਆ, ਉਹ ਮਾਨੂਕਿਆਂ ਦੇ ਇੱਕ ਜਿਹੜੇ ਕਲਾਕਾਰ ਆ ਉਸਨੇ ਹੱਥੀਂ ਤਿਆਰ ਕੀਤਾ ਸੀ, ਜੋ ਕੁਝ ਚਿਰ ਪਹਿਲਾਂ ਡਰਬੀ ਦੇ ਮਿਊਜ਼ੀਅਮ ਦੇ ਵਿੱਚ ਜਿਹੜਾ ਉਹ ਸਥਾਪਿਤ ਕੀਤਾ ਗਿਆ। ਤੇ ਇਸੇ ਤਰ੍ਹਾਂ ਹੀ ਬਰਤਾਨੀਆ ਦੀ ਸੰਸਦ ਦੇ ਵਿੱਚ ਕਿਸੇ ਵੇਲੇ ਹਰ ਸਾਲ ਜਿਹੜਾ ਇਹ ਸਮਾਗਮ ਕਰਵਾਇਆ ਜਾਂਦਾ ਸੀ। ਬਸ ਸਤੱਤਰ ਸਾਲ ਦੇ ਬਾਅਦ ਇਹ ਪਹਿਲੀ ਵਾਰ ਹੈ ਕਿ ਬਰਤਾਨੀਆ ਦੀ ਸੰਸਦ ਦੇ ਵਿੱਚ ਫਿਰ ਇੱਕ ਵਾਰ ਸਾਰਾਗੜ੍ਹੀ ਦੇ ਸ਼ਹੀਦਾਂ ਦੀ ਯਾਦ ਨੂੰ ਜਿਹੜਾ ਉਹ ਮਨਾਇਆ ਗਿਆ। ਗੁਰਚਰਨ ਜੀ, ਤੁਸੀਂ ਕੀ ਕਹੋਗੇ ਅੱਜ ਦਾ ਜਿਹੜਾ ਇਵੈਂਟ ਹੋਇਆ ਪਾਰਲੀਮੈਂਟ ਦੇ ਵਿੱਚ ਸਾਰਾਗੜ੍ਹੀ ਦੇ ਸ਼ਹੀਦਾਂ ਨੂੰ ਲੈ ਕੇ?
ਹਾਂਜੀ ਹਾਂਜੀ ਬਹੁਤ ਬਹੁਤ ਵਧੀਆ ਹੋਇਆ। ਜਿੱਦਾਂ ਇਹ ਅੱਛੀ ਕਈ ਸਾਲ ਪਹਿਲਾਂ ਹੋਣਾ ਚਾਹੀਦਾ ਸੀ ਤੇ ਜਿਹੜਾ ਅੱਜ ਦਿਨ ਹੋ ਗਿਆ, ਇਹ ਦੋ ਮਿੰਟ ਸਾਨੂੰ ਸਾਇਲੈਂਸ ਮਿਲ ਗਏ ਤੇ ਯਾਦਰੀ ਜਿਹੜੇ ਸਾਡੇ ਸ਼ਹੀਦ ਹੋਏ ਸਾਡੇ ਸੋਲਜਰ, ਬਹੁਤ ਬਹੁਤ ਵਧੀਆ ਗੱਲ ਆ ਤੇ ਇਦਾਂ ਹੀ ਹੋਣਾ ਚਾਹੀਦਾ ਤੇ ਸਾਨੂੰ ਇਹ ਯਾਦਰੀ ਸਾਨੂੰ ਹਰੇਕ ਸਾਲ ਦੱਸਣਾ ਚਾਹੀਦਾ ਕੀ ਕੀ ਕੀਤਾ ਆਪਣੇ ਬੰਦਿਆਂ ਨੇ, ਕੀ ਇੱਥੇ ਸ਼ਹੀਦ ਕੀਤੇ, ਤੇ ਫਿਰ ਲੋਕਾਂ ਨੂੰ, ਪਬਲਿਕ ਨੂੰ ਪਤਾ ਲੱਗੂਗਾ ਅਗਾਂਹ। ਹਾਂਜੀ।
ਇਹ ਸਨ ਸਾਰਾਗੜ੍ਹੀ ਦੀ ਯਾਦ ਦੇ ਵਿੱਚ ਕਰਵਾਏ ਗਏ ਸਮਾਗਮ ਦੀਆਂ ਮੁੱਖ ਝਲਕੀਆਂ। ਹੁਣ ਤੇ ਮਨਪ੍ਰੀਤ ਸਿੰਘ ਬੱਦਨੀ ਕਲਾਂ ਨੂੰ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ Ajit Web ਟੀਵੀ। ਬਹੁਤ ਬਹੁਤ ਧੰਨਵਾਦ।